ਇੰਡੀਆ ਫਾਸਟ ਹੈਡਲਾਈਨ ਤੇ ਖਬਰਾਂ, ਖੇਤੀਬਾੜੀ ਅਤੇ ਵਪਾਰ ਨਾਲ ਸੰਬੰਧਿਤ ਜਾਣਕਾਰੀ ਹਾਸਲ ਕਰਨ ਲਈ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰੋ ਤਾਂ ਜੋ ਸਾਡਾ ਨੋਟੀਫਿਕੇਸ਼ਨ ਤੁਹਾਨੂੰ।
ਜੈਕਾਰਾ ਗਜਾ ਦਿਓ ਹੋਰ ਇੱਕ।
ਮੈਂ Gurmail Singh Phalwan, ਪ੍ਰਧਾਨ ਵਿਸ਼ਵ ਸਿੱਖ ਰਾਜਪੂਤ ਭਾਈਚਾਰਾ। ਅੱਜ ਜਿਹੜੀ ਸਾਡੀ ਮੀਟਿੰਗ ਹੋਈ ਆ ਭਾਈਚਾਰੇ ਦੀ, ਉਸ ਦੇ ਵਿੱਚ ਮੇਨ ਏਜੰਡਾ ਸਾਡਾ ਇਹ ਸੀ ਵੀ ਜਿਹਦੇ ਵਿੱਚ ਅਗਾਂਹ ਆਉਣ ਵਾਲੀਆਂ ਇਲੈਕਸ਼ਨਾਂ ਨੇ, ਜਿਵੇਂ ਐਮ ਸੀ ਦੀਆਂ, ਉਸ ਤੋਂ ਬਾਅਦ ਸ਼੍ਰੋਮਣੀ ਕਮੇਟੀ ਦੀਆਂ, ਉਸ ਤੋਂ ਬਾਅਦ ਫਿਰ ਐਮ ਐਲ ਏ ਦੀਆਂ। ਅਸੀਂ ਆਪਣੇ ਭਾਈਚਾਰੇ ਨੂੰ ਲਾਮਬੰਦ ਕਰ ਰਹੇ ਹਾਂ ਕਿ ਪਹਿਲਾਂ ਅਸੀਂ ਇੱਕ ਪਲੇਟਫਾਰਮ 'ਤੇ ਆਪਣੇ ਰਾਜਪੂਤ ਭਾਈਚਾਰੇ ਨੂੰ ਲਿਆਉਣਾ ਹੈ। ਜਿਹੜੀ ਪਾਰਟੀ ਸਾਡੇ ਭਾਈਚਾਰੇ ਨੂੰ ਐਡਜਸਟ ਕਰੇਗੀ, ਅਸੀਂ ਉਸ ਦੇ ਨਾਲ ਖੜਾਂਗੇ। ਸਾਡੀ ਜਿੰਨੀ ਵੀ ਇੱਥੇ ਘਨੌਰ 'ਚ, ਰਾਜਪੁਰੇ 'ਚ, ਸਨੌਰ 'ਚ ਜਿੰਨੀ ਵੀ ਉਹ ਵੋਟ ਹੈਗੀ ਹੈ ਪੂਰੇ ਪੰਜਾਬ 'ਚ, ਲੁਧਿਆਣੇ ਦੇ ਵਿੱਚ, ਸਾਹਨੇਵਾਲ, ਸਮਰਾਲਾ ਈਸਟ, ਇਹ ਜਿਹੜੇ ਵੀ ਹਲਕੇ ਹੋਰ ਵੀ ਹੈਗੇ ਆ, ਜਿੱਦਾਂ ਨਵਾਂ ਸ਼ਹਿਰ, ਹੁਸ਼ਿਆਰਪੁਰ 'ਚ ਬਵੰਜਾ ਪਿੰਡ ਨੇ ਸਾਡੇ, ਅਤੇ ਜਲੰਧਰ ਦੇ ਵਿੱਚ, ਉਹ ਪੂਰੇ ਪੰਜਾਬ ਦੇ ਵਿੱਚ ਭਾਈਚਾਰੇ ਨੇ ਫੈਸਲਾ ਕਰਨਾ। ਗੁਰਦੁਆਰਾ ਸ੍ਰੀ ਭੱਠਾ ਸਾਹਿਬ ਦੇ ਸਾਹਮਣੇ, ਕੋਟਲਾ ਨਿਹੰਗ ਖਾਂ, ਸ਼ਹੀਦ ਭਾਈ ਬਚਿੱਤਰ ਸਿੰਘ ਜੀ, ਉਹ ਜਿਹੜਾ ਫੈਸਲਾ ਕਰਾਂਗੇ ਅਸੀਂ ਉੱਥੇ ਸਾਰੀ ਟੀਮ ਸਾਡੀ ਬੈਠ ਕੇ ਕਰੇਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਪੁਰ ਦੀ ਸਰਜ਼ਮੀਨ ਦੇ ਉੱਤੇ ਸ਼ਹੀਦ ਭਾਈ ਮਨੀ ਸਿੰਘ ਦੇ ਪਰਿਵਾਰ ਚੋਂ ਸ਼ਹੀਦ ਉਦੈ ਸਿੰਘ ਜੀ ਦੇ ਪਵਿੱਤਰ ਸਥਾਨ ਦੇ ਉੱਤੇ ਜੋ ਖਰਾਜਪੁਰ ਦੀ ਸਰਜ਼ਮੀਨ ਹੈ ਔਰ ਭਾਈਚਾਰੇ ਦੇ ਵਰਕਰਾਂ ਨੇ, ਮੈਂਬਰਾਂ ਨੇ ਔਰ ਪਿੰਡ ਦੇ ਆਗੂ ਜਨਾਂ ਨੇ ਪੂਰੇ ਕਾਰਜ ਕੀਤੇ, ਉਹਦੇ ਵਿੱਚ ਵਿਸ਼ਵ ਸਿੱਖ ਰਾਜਪੂਤ ਭਾਈਚਾਰੇ ਦੇ ਪ੍ਰਧਾਨ ਸਾਹਿਬ ਤੇ ਪੂਰੀਆਂ ਮੈਨੇਜਮੈਂਟਾਂ ਘਨੌਰ, ਸਨੌਰ, ਪਟਿਆਲਾ, ਲੁਧਿਆਣਾ ਤੇ ਸਭ ਪਾਸਿਓਂ ਮੋਹਾਲੀ ਤੋਂ ਆਈਆਂ ਔਰ ਪਹੁੰਚੀਆਂ। ਦਾਸ ਇੱਕੋ ਇੱਕ ਬੇਨਤੀ ਕਰਨੀ ਚਾਹੇਗਾ, ਚੁਹੱਤਰ ਸਾਲ ਤੋਂ ਨਾ ਸ਼ੁਕਰਿਆਂ ਨੂੰ ਅਸੀਂ ਜ਼ਰੂਰ ਦੱਸਣਾ ਚਾਹਾਂਗੇ ਦੋ ਕਿ ਭਾਈ ਤੁਸੀਂ ਚੁਹੱਤਰ ਸਾਲ ਤੋਂ ਭਾਈਚਾਰੇ ਨੂੰ ਇਸੇ ਕਰਕੇ ਅੱਗੇ ਨਹੀਂ ਆਉਣ, ਸੈਂਕੜਿਆਂ ਦੀ ਤਾਦਾਦ ਵਿੱਚ ਕੁਰਬਾਨੀਆਂ ਪੰਥ ਲਈ, ਧਰਮ ਲਈ, ਈਮਾਨ ਲਈ ਔਰ ਬਾਕੀ ਨੂੰ ਤੇ ਪੰਜਾਬੀਅਤ ਨੂੰ ਔਰ ਸਿੱਖੀ ਨੂੰ ਬਚਾਉਣ ਲਈ ਦਿੱਤੀਆਂ ਹੋਣ, ਕਿਉਂ ਚੁਹੱਤਰ ਸਾਲਾਂ 'ਚ ਇਗਨੋਰ ਕੀਤਾ ਸਾਰੀਆਂ ਪਾਰਟੀਆਂ ਨੇ, ਜਦ ਕਿ ਇਹਨਾਂ ਦੀ ਗਿਣਤੀ ਚਾਲੀ ਪੰਜਾਹ ਲੱਖ ਪੰਜਾਬ ਦੀ ਧਰਤੀ ਦੇ ਉੱਤੇ ਹੈ। ਇਸ ਲਈ ਅਸੀਂ ਵਿਸ਼ਵ ਸਿੱਖ ਰਾਜਪੂਤ ਭਾਈ ਕਿ ਅਸੀਂ ਕਿਸੇ ਇੱਕ ਬਰਾਦਰੀ ਦੀ ਗੱਲ ਕਰ ਰਹੇ ਹਾਂ, ਇਹ ਇਸ ਲਈ ਸਾਨੂੰ ਕਦਮ ਉਠਾਉਣ ਦੀ ਲੋੜ ਪਈ ਹੈ ਔਰ ਪੂਰੀ ਮੈਨੇਜਮੈਂਟ ਪੰਜਾਬ ਦੀ ਤਾਂ ਹੀ ਬਣੀ ਹੈ ਔਰ ਯੂਥ ਵਿੰਗ ਪੰਜਾਬ ਦਾ ਨਹੀਂ ਬਲਕਿ ਪੱਚੀ ਮੁਲਕਾਂ ਦਾ ਤਾਂ ਹੀ ਬਣਿਆ ਹੈ, ਕਿਉਂਕਿ ਸਾਡੇ ਨਾਲ ਜੋ ਬੇਇਨਸਾਫੀ ਕੀਤੀ ਗਈ ਹੈ ਉਹ ਸਾਨੂੰ ਇਨਸਾਫ ਹੁਣ ਡੰਕੇ ਦੀ ਚੋਟ ਦੇ ਉੱਤੇ ਲਿਆ ਜਾ ਸਕੇ। ਕੋ ਕਿਸੀ ਕੋ ਰਾਜ ਨਾ ਦੇ ਹੈ, ਜੋ ਲੈ ਹੈ ਨਿਜ ਬਲ ਸੋ ਲੈ ਹੈ।
ਪਿੰਡ ਖਰਾਜਪੁਰ ਵਿੱਚ ਗ੍ਰਾਮ ਪੰਚਾਇਤ ਖਰਾਜਪੁਰ ਵੱਲੋਂ, ਗੁਰਦੁਆਰਾ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਵਿਸ਼ੇਸ਼ ਰਾਜਪੂਤ ਭਾਈਚਾਰੇ ਦਾ ਇਕੱਠ ਕੀਤਾ ਗਿਆ, ਜਿਸ ਦਾ ਮੁੱਖ ਮਕਸਦ ਹੈ ਕਿ ਸਾਡੇ ਰਾਜ ਭਾਈ ਰਾਜਪੂਤ ਭਾਈਚਾਰੇ ਨੂੰ ਇਕੱਠਾ ਕਰਨਾ ਔਰ ਸਮਾਜਿਕ ਅਤੇ ਰਾਜਨੀਤਿਕ ਤੌਰ 'ਤੇ ਜਿਹਦੇ ਵਿੱਚ ਸਾਡੇ ਰਾਜਪੂਤ ਭਾਈਚਾਰੇ ਦਾ ਭਲਾ ਹੋਵੇ, ਉਸ ਨੂੰ ਮੁੱਖ ਰੱਖ ਕੇ ਅਸੀਂ ਅੱਜ ਇੱਕ ਵੱਡੀ ਮੀਟਿੰਗ ਜਿਹੜੀ ਪਿੰਡ ਖਰਾਜਪੁਰ ਸ਼ਹੀਦ ਭਾਈ ਉਦੈ ਸਿੰਘ ਜੀ ਗੁਰਦੁਆਰਾ ਸਾਹਿਬ ਵਿਖੇ ਮੀਟਿੰਗ ਕੀਤੀ ਹੈ, ਜਿਸ ਵਿੱਚ ਸਾਡੇ ਸਿੱਖ ਵਿਸ਼ਵ ਸਿੱਖ ਰਾਜਪੂਤ ਭਾਈਚਾਰੇ ਦੇ ਪ੍ਰਧਾਨ ਸਰਦਾਰ ਗੁਰਮੇਲ ਸਿੰਘ ਜੀ ਪਹਿਲਵਾਨ, ਜੀਤਾ ਪਵਾਰ ਜੀ, ਕਰਨੈਲ ਸਿੰਘ ਜੀ ਗਰੀਬ, ਅਠਾਰਾਂ ਸਰਪੰਚਾਂ ਤੋਂ ਇਲਾਵਾ ਸਾਰੇ ਹੀ ਮੈਂਬਰ ਸਾਹਿਬਾਨ ਔਰ ਵ- ਵਿਸ਼ਵ ਚਾਰ ਬਲਾਕ ਸੰਮਤੀ ਮੈਂਬਰ ਔਰ ਭਾਈਚਾਰੇ ਦੇ ਜਿੰਨੇ ਵੀ ਲੋਕ ਸੀਗੇ, ਉਹਨਾਂ ਸਾਰਿਆਂ ਨੇ ਸ਼ਮੂਲੀਅਤ ਕੀਤੀ। ਔਰ ਅਸੀਂ ਭਾਈ ਅ, ਗੁਰਮੇਲ ਸਿੰਘ ਜੀ ਪਹਿਲਵਾਨ ਨੂੰ, ਪ੍ਰਧਾਨ ਸਾਹਿਬ ਨੂੰ ਇਹ ਵਿਸ਼ਵਾਸ ਦਿਵਾਇਆ ਕਿ ਉਹ ਜਿੱਥੇ ਵੀ ਵਿਸ਼ਵ ਭਾਈ ਵਿਸ਼ਵ ਰਾਜਪੂਤ ਭਾਈਚਾਰੇ ਦੀ ਨੁਮਾਇੰਦਗੀ ਕਰਦੇ ਸਾਡੀ ਡਿਊਟੀ ਲਾਉਣਗੇ, ਅਸੀਂ ਉਹਨਾਂ ਨਾਲ ਖੜਾਂਗੇ।
ਅੱਜ ਵਿਸ਼ਵ ਸਿੱਖ ਰਾਜਪੂਤ ਭਾਈਚਾਰੇ ਦੀ ਬਹੁਤ ਵੱਡੀ ਮੀਟਿੰਗ ਗੁਰਦੁਆਰਾ ਸ਼ਹੀਦ ਭਾਈ ਉਦੇ ਸਿੰਘ ਪਿੰਡ ਖਰਾਜਪੁਰਾ ਵਿੱਚ ਹੋਈ ਹੈ। ਇਸ ਮੀਟਿੰਗ ਨੂੰ ਗ੍ਰਾਮ ਪੰਚਾਇਤ ਅਤੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਨੇ ਆਰਗੇਨਾਈਜ਼ ਕੀਤਾ ਸੀ। ਅੱਜ ਇਸ ਮੀਟਿੰਗ ਵਿੱਚ ਗੁਰਮੇਲ ਸਿੰਘ ਪਹਿਲਵਾਨ, ਪ੍ਰਧਾਨ ਵਿਸ਼ਵ ਸਿੱਖ ਰਾਜਪੂਤ ਭਾਈਚਾਰਾ, ਅਤੇ ਸਿੱਖ ਆਪਣੇ ਰਾਜਪੂਤ ਭਾਈਚਾਰੇ ਨਾਲ ਸੰਬੰਧਿਤ ਹੋਰ ਮਹਾਨ ਸ਼ਖਸੀਅਤਾਂ ਨੇ ਇਸ ਵਿੱਚ ਸ਼ਮੂਲੀਅਤ ਕੀਤੀ ਸੀ। ਅੱਜ ਦੀ ਬਹੁਤ ਵੱਡੀ ਮੀਟਿੰਗ ਜੋ ਕਰੀਬ ਕਰੀਬ ਦੋ ਹਜ਼ਾਰ ਦੇ ਇਕੱਠ ਸੀ। ਸਾਰੇ ਭਾਈਚਾਰੇ ਨੇ ਜੋ ਭਾਈਚਾਰੇ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਉਹਦੇ ਤੇ ਬਹੁਤ ਲੰਬੀਆਂ ਅਤੇ ਡੂੰਘੀਆਂ ਵਿਚਾਰਾਂ ਹੋਈਆਂ ਨੇ, ਕਿਉਂਕਿ ਸਿੱਖ ਰਾਜਪੂਤ ਭਾਈਚਾਰੇ ਨਾਲ ਸੰਬੰਧਿਤ ਬਹੁਤ ਵੱਡਾ ਵੋਟ ਬੈਂਕ ਹੈ। ਪਟਿਆਲਾ ਡਿਸਟ੍ਰਿਕਟ ਵਿੱਚ ਹੈ, ਚਾਹੇ ਘਨੌਰ ਹੈ, ਚਾਹੇ ਰਾਜਪੁਰਾ ਹੈ, ਸਨੌਰ ਹੈ, ਜਿੱਥੇ ਜਿੱਥੇ ਵੀ ਹੈ, ਬਹੁਤ ਜ਼ਿਆਦਾ ਭਾਈਚਾਰੇ ਦਾ ਵੋਟ ਬੈਂਕ ਹੈ। ਇਸ ਭਾਈਚਾਰੇ ਨੂੰ ਇਕੱਠਾ ਕਰਨ ਲਈ ਇਹ ਅੱਜ ਵਿਚਾਰਾਂ ਹੋਈਆਂ ਨੇ ਔਰ ਅੱਜ ਦੀ ਜਿਹੜੀ ਮੀਟਿੰਗ ਹੈ ਬੜੀ ਸਫਲ ਰਹੀ ਹੈ। ਮੈਂ ਸਾਰੇ ਜੋ ਪ੍ਰਬੰਧਕ ਸੀ ਇਹਨਾਂ ਨੂੰ ਵਧਾਈ ਵੀ ਦਿੰਦਾ ਹਾਂ। ਅਸੀਂ ਵੀ, ਸਾਨੂੰ ਵੀ ਸੱਦਾ ਆਇਆ ਸੀ, ਇਸ ਵਿੱਚ ਸ਼ਮੂਲੀਅਤ ਕੀਤੀ ਹੈ, ਕਿਉਂਕਿ ਮੈਂ ਸਿੱਖ ਵਿਸ਼ਵ ਰਾਜਪੂਤ ਭਾਈਚਾਰੇ ਦਾ ਬਤੌਰ ਲੀਗਲ ਐਡਵਾਈਜ਼ਰ ਇਸ ਸੰਸਥਾ ਨਾਲ ਜੁੜਿਆ ਹੋਇਆ ਹਾਂ ਔਰ ਇਸ ਲਈ ਅਸੀਂ ਸਾਰੇ ਯਤਨਸ਼ੀਲ ਹਾਂ ਭਾਈਚਾਰੇ ਨੂੰ ਇਕੱਠਾ ਕਰਨ ਲਈ।
ਸੋ ਸਾਰੇ ਵੀਰਾਂ ਸਤਿ ਸ੍ਰੀ ਅਕਾਲ ਜੀ। ਮੈਂ ਬੱਬੂ ਖਰਾਜਪੁਰ, ਪਿੰਡ ਖਰਾਜਪੁਰ, ਮੁੱਖ ਸੇਵਾਦਾਰ ਯੂਥ ਪਟਿਆਲਾ ਦਿਹਾਤੀ। ਅੱਜ ਜੋ ਪਿੰਡ ਖਰਾਜਪੁਰ ਦੇ ਵਿੱਚ ਮੀਟਿੰਗ ਕੀਤੀ ਗਈ ਸੀ, ਇਹਦੇ ਵਿੱਚ ਇਲਾਕੇ ਦੇ ਤਕਰੀਬਨ ਅਠਾਰਾਂ ਸਰਪੰਚ ਔਰ ਚਾਰ ਬਲਾਕ ਸੰਮਤੀ ਮੈਂਬਰ, ਇੱਕ ਪੂਰੇ ਪਟਿਆਲਾ ਦੇ ਵਿੱਚ ਸ਼ਕਤੀ ਪ੍ਰਦਰਸ਼ਨ ਦਾ ਅਸੀਂ ਜੋ ਅੱਜ ਇੱਕ ਆਪਣਾ ਇਕੱਠ ਰੱਖਿਆ ਸੀਗਾ, ਉਹਦੇ ਵਿੱਚ ਦੋ ਹਜ਼ਾਰ ਦੇ ਪਲੱਸ ਸਿੱਖ ਰਾਜਪੂਤ ਭਾਈਚਾਰੇ ਦੇ ਵੀਰਾਂ ਨੇ ਸ਼ਮੂਲੀਅਤ ਕੀਤੀ। ਜਗ੍ਹਾ ਘੱਟ ਹੋ ਗਈ ਸੀਗੀ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇੱਕ ਸ਼ਕਤੀ ਪ੍ਰਦਰਸ਼ਨ ਪੂਰਾ ਰੋਡ ਬਲੋਕ ਕਰਾਂਗੇ ਦੋ ਹਜ਼ਾਰ ਬਾਈ ਦੇ ਮਿਸ਼ਨ ਤਹਿਤ, ਜੋ ਸਿੱਖ ਰਾਜਪੂਤ ਭਾਈਚਾਰੇ ਦੇ ਸਾਰੇ ਹੀ ਨੁਮਾਇੰਦਿਆਂ ਨੇ ਗੁਰਮੇਲ ਸਿੰਘ ਪਹਿਲਵਾਨ ਜੀ ਨੂੰ ਵਿਸ਼ਵਾਸ ਦਿਵਾਇਆ, ਉਹਦੇ ਉੱਤੇ ਅਸੀਂ ਹਰ ਵੇਲੇ ਯਤਨਸ਼ੀਲ ਹਾਂ। ਸਾਡੇ ਜੋ ਰਾਜਪੂਤ ਭਾਈਚਾਰੇ ਦੇ ਅਠਾਰਾਂ ਸਰਪੰਚ ਔਰ ਬਲਾਕ ਸੰਮਤੀ ਮੈਂਬਰਾਂ ਨੇ ਅੱਜ ਪੂਰਾ ਭਰੋਸਾ ਦਿਵਾਇਆ ਹੈ। ਜੋ ਤੁਹਾਨੂੰ ਸਰਕਾਰਾਂ ਕਹਿੰਦੀਆਂ ਹਨ ਇਹ ਰਾਜਪੂਤ ਭਾਈਚਾਰਾ ਕਦੇ ਇਕੱਠਾ ਨਹੀਂ ਹੋ ਰਿਹਾ, ਤੇ ਅੱਜ ਅਸੀਂ ਇਕੱਠੇ ਹੋਣ ਦਾ ਸਬੂਤ ਇੱਕ ਬੋਲੀ ਜੋ ਸਰਕਾਰ ਉਹਨੇ ਕੰਨਾਂ ਦੇ ਆਵਾਜ਼ ਪਹੁੰਚਾਉਣ ਲਈ ਇਕੱਠ ਕੀਤਾ ਸੀਗਾ। ਸੋ ਇਸ ਲਈ ਜੋ ਵੀ ਅਗਲੀਆਂ ਕਾਰਵਾਈਆਂ ਸਾਨੂੰ ਪਹਿਲਵਾਨ ਜੀ ਕਰਨਗੇ, ਉਹਨਾਂ ਤੋਂ ਅਸੀਂ ਖਰਾ ਉਤਰਨ ਦੀ ਕੋਸ਼ਿਸ਼ ਕਰਾਂਗੇ। ਸਾਰਿਆਂ ਦਾ ਜੀ ਧੰਨਵਾਦ।